ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਅੱਜ ਆਪਾਂ ਬਣਾਏ ਨੇ ਆਲੂ ਵਾਲੇ ਪਰੌਠੇ ਤੇ ਛਕਦੇ ਹਾਂ ਹੁਣ। ਆਜੋ ਜਿਹਨੇ ਜਿਹਨੇ ਖਾਣੇ ਨੇ। ਲਓ ਜੀ, ਅੱਜ ਆਪਾਂ ਪਹੁੰਚ ਗਏ ਖੇਤ ਫੇਰ, ਤੇ ਮੈਂ ਬੈਠ ਗਿਆ ਤੂਤ ਦੀ ਛਾਵੇਂ ਮੰਜਾ ਡਾਹ ਕੇ। ਤੇ ਇੱਧਰ ਦੇਖੋ ਮੌਸਮ ਬਹੁਤ ਘੈਂਟ ਹੈ, ਹਵਾ ਚੱਲਦੀ ਹੈ। ਤੇ ਬਾਕੀ ਹੁਣ ਦਿਨ ਆ ਗਏ ਵਧੀਆ ਸੋਹਣੇ ਸੋਹਣੇ ਜੇ। ਤੇ ਖੜੀ ਆ ਆਪਣੀ ਐਕਟਿਵਾ, ਦੇਖੋ ਕਿੰਨੇ ਸੋਹਣਾ ਲੱਗਦਾ ਆਲਾ ਦੁਆਲਾ ਸਾਰਾ। ਤੇ ਆਪਾਂ ਬੈਠੇ ਹਾਂ ਤੂਤਾਂ ਦੀ ਛਾਵੇਂ, ਤੂਤਾਂ ਦੀ ਠੰਡੀ ਠੰਡੀ ਛਾਂ ਕਹਿੰਦੇ ਹੁੰਦੇ ਨੇ। ਤੇ ਇੱਥੇ ਹੁਣ ਆਪਾਂ ਮਿਰਚਾਂ ਪੱਟ ਕੇ ਲਗਾਵਾਂਗੇ ਬਾੜੀ। ਹੁਣ ਪਾਲਕ, ਧਨੀਆ, ਮੇਥੇ, ਸਿਆਲ ਸਾਗ ਦੀ ਤਿਆਰ ਕਰਾਂਗੇ ਤਿਆਰੀ। ਤੇ ਦੇਖੋ ਜੀਰੀਆਂ ਨਿਸਰਨ ਲੱਗ ਗਈਆਂ, ਦੀਂਦੇ ਹੋਣਗੇ ਤੁਹਾਨੂੰ ਵੀਡੀਓ ਦੇ ਵਿੱਚ ਸਿੱਟੇ। ਤੇ ਸਾਈਡਾਂ ਤੇ ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ ਨੇਗੇ।
ਚੰਗਾ, ਆਹੋ, ਐਂ ਤਾਂ ਨਵੇਂ ਪਿੰਡ ਜਾ ਆਵਾਂਗੇ ਸਵੇਰੇ ਜਾ।
ਦੇਖੋ ਜੀ, ਮੈਂ ਆਇਆ ਬਾਬੇ ਸੌਰੀ ਜੋਗੀ ਪੀਰੀ, ਤੇ ਦੇਖੋ ਮੋਰ। ਇੱਥੇ ਜੰਗਲ ਕਰਕੇ ਨਾ ਆਲੇ ਦੁਆਲੇ ਜੰਗਲ ਹੈ, ਇੱਧਰ ਬਹੁਤ ਜਾਨਵਰ ਨੇ ਐਵੇਂ ਦੇ। ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਇੱਧਰ ਬਣਿਆ ਹੋਇਆ ਪਾਰਕ ਬੱਚਿਆਂ ਲਈ, ਬੱਚੇ ਲੈਂਦੇ ਨੇ ਝੂਟੇ। ਦੇਖੋ ਦੇਖੋ ਜੀ, ਇੱਧਰ ਝੂਟੇ ਝੂਲਿਆਂ ਦੇ ਉੱਤੇ ਆਪਣਾ ਸਪਰਸ ਫਿਰਦਾ ਹੈਗਾ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਦੇਖੋ ਵਾਸਤੇ।
ਬਾਬਾ ਰਾਮ ਜੋਗੀ ਪੀਰ, ਘਨੌਰੀ ਕਲਾਂ। ਉਹ ਫਿਰਦਾ ਭੱਜਾ ਸਪਰਸ। ਹਿਰਨ ਬਣਿਆ ਹੋਇਆ, ਉਹਨਾਂ ਦੇ ਉੱਤੇ ਬੈਠ ਗਿਆ। ਸੀਮੈਂਟ ਦੇ ਬਣਾਏ ਹੋਏ ਆ ਹਿਰਨ ਇਹ। ਦੇਖੋ ਜੀ, ਹਵਾ ਚੱਲਦੀ ਹੈ ਠੰਡੀ ਠੰਡੀ। ਪਿੱਪਲ ਦਾ ਦਰਖਤ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਦੇਖ ਪੰਗੇ ਲੈਂਦਾ। ਦੇਖੋ ਜੀ, ਪੰਛੀਆਂ ਦੀ ਚਹਿਚਹਾਟ। ਦੇਖੋ ਜੀ, ਫੁੱਲ ਸਦਾ ਬਹਾਰ ਦੇ। ਲਓ ਜੀ, ਇਹ ਆਪਾਂ ਤੁਹਾਨੂੰ ਦਿਖਾਇਆ ਹੈਗਾ ਪਹਿਲਾਂ, ਆਪਾਂ ਕੱਲ੍ਹ ਹੱਥ ਨੇ ਗਏ ਤੇ ਜੋਗੀ ਪੀਰੀ ਸਪਰਸ ਨੂੰ ਲੈ ਕੇ, ਉਹਦੀਆਂ ਵੀਡੀਓ ਮੈਂ ਉੱਥੋਂ ਬਣਾ ਲਿਆ ਤੀ, ਅੱਜ ਦੇ ਬਲੌਗ 'ਚ ਆਪਾਂ ਐਡ ਕੀਤੀਆਂ ਨੇ ਤੇ ਉਸ ਨੂੰ ਦਿਖਾਈਆਂ ਨਹੀਂ। ਤੇ ਹੁਣ ਅਸੀਂ ਜਾਂਦੇ ਆਂਗੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਜ਼ਰੂਰੀ ਕੰਮ, ਤੇ ਰਾਹ 'ਚ ਸਾਨੂੰ ਲੱਗੇ ਫਾਟਕਾਂ ਤੇ ਖੜ੍ਹਿਆਂਗੇ।
ਉਹ ਆ ਗਈ ਟ੍ਰੇਨ।
ਤੇ ਟਰੇ ਕਾਫੀ ਟਾਈਮ ਹੋ ਗਿਆ, ਟ੍ਰੇਨ ਹਜੇ ਆਈ ਨਹੀਂ।
ਆ ਆ ਗੱਡੀ ਵਾਲਾ ਫਸ ਗਿਆ ਅੰਦਰ।
ਆ ਗਈ, ਹੁਣ ਹਾਰਨ ਵੱਜੇ ਟ੍ਰੇਨ ਦਾ। ਤੇ ਹੁਣ ਸਾਨੂੰ ਉੱਥੇ ਹੋ ਜੂਗਾ ਕਵੇਲਾ, ਤਾਂ ਕਰਕੇ ਹੁਣ ਆਪਾਂ ਇੱਥੇ ਕਰ ਦਿਆਂਗੇ ਬਲੌਗ the and. ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।